ਸੋ ਸਟੋਕ ਕਲੀਅਰੈਂਸ ਸੇਲ ਮੇਲੇ ਦੇ ਰਹਿ ਗਏ ਅਖੀਰਲੇ 10 ਦਿਨ ਜੀ।
ਹੁਣ ਮਾਣੇ ਦੀ ਹੱਟੀ ਦੇ ਰਹੀ ਹੈ ਹਰ ਸੂਟ ਤੇ 50 ਤੋਂ 70% ਦਾ ਆਫ। ਆ ਲਓ ਜੀ, ਇਹਦਾ ਪਹਿਲਾ ਆਰਟੀਕਲ ਜੀ, ਕੈਮਰਿਕ ਕਾਟਨ ਦਾ ਸੂਟ, ਨਾਲ ਪ੍ਰਿੰਟ ਸਲਵਾਰ ਤੇ ਨਾਲ ਦੁਪੱਟਾ ਕਾਟਨ ਦਾ ਜੀ। ਇਹ 'ਚ ਰੰਗ ਮਿਲਣਗੇ 5 ਤੋਂ 6। ਬਾਜ਼ਾਰ ਦਾ ਰੇਟ 495, ਅਸੀਂ ਦੇਵਾਂਗੇ 200 ਰੁਪਏ ਦਾ ਜੀ। ਪਿਓਰ ਕਾਟਨ ਦਾ ਸੂਟ ਹੈ ਜੀ, ਗਲੇ ਦੇ ਕੀਤੀ ਕਢਾਈ ਬਹੁਤ ਸੋਹਣੀ ਤੇ ਨਾਲ ਹੋਊਗੀ 3 ਮੀਟਰ ਸਲਵਾਰ, ਨਾਲ ਚੁੰਨੀ ਹੋਊਗੀ ਪਿਓਰ ਦੀ ਪ੍ਰਿੰਟਡ ਜੀ। ਇਹ 'ਚ ਤੁਹਾਨੂੰ ਰੰਗ ਮਿਲਣਗੇ 4 ਤੇ 5। ਬਾਜ਼ਾਰ ਦੇ ਰੇਟ 895, ਅਸੀਂ ਤੁਹਾਨੂੰ ਦੇਵਾਂਗੇ 295 ਦਾ ਜੀ। ਇਸ ਤੋਂ ਅੱਗੇ ਆਹ ਦੇਖੋ ਜੀ, ਮਸਲੀਨ ਦਾ ਸੂਟ ਹੈ, ਨੈਕ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਘੇਰੇ ਦੇ ਵੀ ਕੀਤਾ ਕੰਮ, ਪੂਰਾ ਫਰੰਟ ਤੇ ਹੈਵੀ ਹੈ, ਨਾਲ ਫੋਰ ਸਾਈਡ ਦੁਪੱਟਾ, ਰੰਗ ਨੇ 4 ਤੇ 5। ਸੂਟ ਬਾਜ਼ਾਰ 'ਚ ਮਿਲਦਾ 1095, ਅਸੀਂ ਤੁਹਾਨੂੰ ਦੇਵਾਂਗੇ 495 ਜੀ। ਆਹ ਵਾਲੇ ਲਿਲਨ ਦੇ ਸੂਟ ਜੀ, ਜਿਹਦਾ ਟੈਗ ਸੀਗਾ 1250 ਰੁਪਏ ਜੀ।
ਬਿਲਕੁਲ।
ਇਹ ਵੀ ਤੁਹਾਨੂੰ ਦੇ ਦਾਂਗੇ 495 ਜੀ। ਜਿਵੇਂ ਆਪਾਂ ਹਰ ਵਾਰ ਵੀਡੀਓ ਸ਼ੇਅਰ ਕਰਕੇ ਸੂਟ ਉਹਨਾਂ ਘਰੇ ਭੇਜਦੇ ਆ, ਉਵੇਂ ਜਿਹੜਾ ਬੰਦਾ ਇਸ ਵਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਕਰੂ ਸ਼ੇਅਰ ਟੂ ਗਰੁੱਪ, ਕਰੂ ਚੰਗੇ ਜਿਹੇ ਕਮੈਂਟ, ਆ ਪੰਜ ਸੂਟ ਪੰਜ ਜਣੇ ਦੇ ਘਰੇ ਬਿਲਕੁਲ ਫ੍ਰੀ ਭੇਜਾਂਗੇ ਆਪਾਂ ਜੀ। ਕੋਈ ਤੁਹਾਡੇ ਪਹੁੰਚ ਨਹੀਂ ਲਈ ਜਾਊਗੀ, ਸੂਟ ਤੁਹਾਡੇ ਘਰੇ ਪਹੁੰਚੂ ਬਿਲਕੁਲ ਫ੍ਰੀ ਜੀ। ਆਹ ਦੇਖੋ ਭਾਜੀ, ਬ੍ਰਾਂਡਡ ਸੂਟ ਜੀ। ਇਹ ਸੂਟ ਭਾਜੀ ਇਹ ਵੀ ਹੈਗਾ ਚਾਕਲੇਟ ਕੱਪੜੇ ਉੱਪਰ ਜੀ।
ਓਕੇ, ਅੱਛਾ, ਇਹ ਪੈਚ ਵਰਕ ਕੀਤਾ ਹੈ ਨਾ?
ਭਾਜੀ, ਪੈਚ ਵਰਕ ਕੀਤਾ, ਚਾਕਲੇਟ ਸੂਟ ਕਿਤੋਂ ਵੀ ਨਹੀਂ ਮਿਲਦਾ 1000 1200 ਘੱਟ ਭਾਜੀ। ਇਹ ਲੋਕ 1200 ਤੋਂ ਲੈ ਕੇ 1500 ਸੂਟ ਵੇਚਦੇ ਨੇ।
ਬਿਲਕੁਲ।
ਆਪਾਂ ਤੁਹਾਨੂੰ ਭਾਈ ਸੇਲ ਮੇਂ ਦੇਣਾ ਸਿਰਫ 695 ਭਾਜੀ। ਆਹ ਦੇਖੋ, ਇਸ ਤੋਂ ਅੱਗੇ 2-2000 ਸੂਟ ਸ਼ਿਮਰ ਵਾਲੇ ਆ ਲਓ ਜੀ।
ਬਿਲਕੁਲ ਜੀ।
ਇਹ ਭਾਈ ਸੂਟ ਬਹੁਤ ਥੋੜੇ ਰਹਿ ਗਏ ਆਪਣੇ ਕੋਲ।
ਹਾਂ ਹਾਂ
ਸਿਰਫ 100 ਸੂਟ ਪੈਂਡਿੰਗ ਰਹਿ ਗਏ ਆਪਣੇ ਕੋਲ, ਦੇਖੋ। 2000 ਸੂਟ ਭਾਈ ਤੁਹਾਨੂੰ ਮਿਲਣਾ ਸਿਰਫ 800 ਰੁਪਏ ਦਾ ਜੀ। ਇਸ ਤੋਂ ਬਿਨਾਂ ਲੈ ਲਓ ਕੈਮਰਿਕ ਕਾਟਨ ਜੀ।
ਹਾਂ, ਹਾਂ।
ਜਿਹੜੇ ਕਹਿੰਦੇ ਲਾਈਨਿੰਗ ਲਾਣੀ ਨਹੀਂ, ਸੂਟ ਲੈਣਾ ਪਿਓਰ ਕਾਟਨ ਦਾ, ਉਹਨਾਂ ਵਾਸਤੇ ਤੋਹਫਾ ਭਾਜੀ ਆ ਲਓ।
ਬਿਲਕੁਲ ਜੀ।
ਇਹ ਸੂਟ ਵੀਰ ਜੀ ਬਾਜ਼ਾਰ 'ਚ ਮਿਲਦਾ 1600, 1800, 1900।
ਓਹੋ, ਕਿਆ ਜੀ ਜੀ।
ਅਸੀਂ ਤੁਹਾਨੂੰ ਦਵਾਂਗੇ ਸਿਰਫ 795 ਭਾਜੀ।
ਭਾਜੀ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਸਾਰੇ ਰੇਟ ਮਤਲਬ 70% ਤੱਕ ਦੇ ਆਫ
ਭਾਜੀ, ਸਾਰੇ ਘੱਟੋ ਘੱਟ 50% ਹੁਣ ਹੈਗਾ ਹੀ ਹੈਗਾ ਆ। ਕਈ ਆਈਟਮਾਂ 70 ਤੱਕ ਆਪਣੇ ਆਫ ਆ ਜੀ।
ਤੇ ਇਹ ਦੇਣੇ ਸਿਰਫ 10 ਦਿਨ ਅਖੀਰਲੇ ਹੈ ਨਾ?
ਭਾਈ, ਸਿਰਫ ਆਖਰੀ 10 ਦਿਨ ਰਹਿ ਗਏ, ਸਟਾਕ ਨਾਲ ਦੇ ਨਿਕਲ ਰਿਹਾ। ਇੱਕ ਬੇਨਤੀ ਕਰਦਾ, ਜਿਹੜਾ ਜਿੰਨੀ ਜਲਦੀ ਆ ਜਾਓ, ਬਾਰ ਫੋਨ ਤੇ ਇਹ ਨਾ ਪੁੱਛੋ ਵੀ ਕਿੰਨਾ ਟਾਈਮ ਸੇਲ ਹੈ, ਸੇਲ ਓਨਾ ਟਾਈਮ ਜਿੰਨਾ ਸਟਾਕ ਪਿਆ ਜੀ। ਤੇ ਮੈਂ ਹੋਰ ਬੇਨਤੀ ਕਰਦਾ, ਜਿਨ੍ਹਾਂ ਦੇ ਮੰਨ ਲਓ ਵਿਆਹ ਸ਼ਾਦੀ ਹੈਗੀ ਆ, ਚਾਹੇ ਇੱਕ ਮਹੀਨੇ ਬਾਅਦ ਵੀ ਆ, ਉਹ ਵੀ ਸਾਡਾ ਸ਼ਾਪਿੰਗ ਹੁਣ ਕਰਕੇ ਰੱਖ ਲਓ। ਤੁਹਾਡਾ ਲੱਖ ਰੁਪਏ ਦਾ ਕੱਪੜਾ ਮੰਗਣ ਸਾਡਾ 30,000 ਰੁਪਏ ਦਾ ਜੀ।
ਮਤਲਬ 70% ਤੱਕ ਦੀ ਆਫ ਜਿਹੜੀ ਲੋਕਾਂ ਦੇ ਸੋਨੇ ਤੇ ਓਨੇ ਪੈਸੇ ਨਹੀਂ ਬਚਣੇ।
ਬਿਲਕੁਲ, ਬਿਲਕੁਲ ਭਾਜੀ। ਨਾ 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 ਭਾਜੀ, ਇੱਕ ਤਾਂ ਤੁਹਾਨੂੰ ਕੱਪੜੇ ਪੈਸੇ ਬਚਣੇ ਆ, ਇੱਕ ਵਾਰੀ ਨਾ ਆਪਾਂ ਗਿਫਟ ਜ਼ਰੂਰ ਦੇਵਾਂਗੇ ਤੁਹਾਨੂੰ ਕੋਈ ਨਾ ਕੋਈ ਜੀ।
ਕੀ ਬਾਤ ਹੈ ਜੀ।
ਇਹ ਪਿਓਰ ਕਾਟਨ ਦਾ ਸੂਟ ਆ, ਗਲੇ ਤੇ ਆਊਗਾ ਪੈਚ ਵਰਕ, ਨਾਲ ਆਊਗਾ ਤਿੰਨ ਤੋਂ ਚਾਰ ਰੰਗ, ਚੁੰਨੀ ਇਹਨਾਂ ਨਾਲ ਵੀ ਆਊ ਕਾਟਨ ਦੀ। ਸੂਟ ਬਾਜ਼ਾਰ 'ਚ ਤਾਂ 695, ਇਸ ਤੋਂ 295 ਦਾ ਜੀ। 5 ਮੀਟਰ ਪਿਓਰ ਆਲ ਓਵਰ ਕੈਮਰਿਕ ਦਾ ਸੂਟ ਜੀ, ਨਾਲ ਉਹ ਚੁੰਨੀ 2.5 ਮੀਟਰ ਦੀ। ਸੂਟ ਬਾਜ਼ਾਰ 'ਚ 695, 295 ਜੀ। ਰੰਗ ਇਹ 'ਚ ਤੁਹਾਨੂੰ ਮਿਲਣਗੇ 8 ਤੋਂ 10 ਰੰਗ ਜੀ। ਇਸ ਤੋਂ ਅੱਗੇ ਆ ਗਿਆ ਜੀ ਮਿਰਰ ਵਰਕ ਵਾਲਾ ਸੂਟ ਜੀ, ਡਿਜ਼ਾਈਨਰ ਸੂਟ ਹੈ, ਗਲੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ ਬਹੁਤ ਸੋਹਣੀ। 3 ਮੀਟਰ ਸਲਵਾਰ ਨਾਲ ਚੁੰਨੀ ਆਊ ਕਾਟਨ ਦੀ। ਸੂਟ ਬਾਜ਼ਾਰ 'ਚ ਵਿਕਦਾ 895, ਇਹ ਤੁਹਾਨੂੰ ਦਵਾਂਗੇ 350 ਜੀ।
ਅੱਛਾ, ਇਹ ਮੈਂ ਦੇਖਦਾ ਪਿਆ ਜਿੰਨੇ ਵੀ ਇਹ ਸਾਰੇ ਮਿਰਰ ਵਰਕ ਵਾਲੇ ਸੂਟ
ਭਾਜੀ, ਰੰਗ ਵੀ ਹੈਗੇ ਨੇ, ਡਿਜ਼ਾਈਨ ਵੀ ਹੈਗੇ ਨੇ। ਰੇਟ ਬਾਜ਼ਾਰ ਦਾ ਰੇਟ 800, ਸਾਡੇ ਕੋਲ ਸਿਰਫ 350 ਦਾ ਜੀ। ਇਸ ਤੋਂ ਅੱਗੇ ਆ ਦੇਖੋ ਜੀ, ਮਸਲੀਨ ਦਾ ਸੂਟ ਹੈ, ਨੈਕ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਘੇਰੇ ਦੇ ਵੀ ਕੀਤਾ ਕੰਮ, ਪੂਰਾ ਫਰੰਟ ਤੇ ਹੈਵੀ ਹੈ, ਨਾਲ ਫੋਰ ਸਾਈਡ ਦੁਪੱਟਾ, ਰੰਗ ਨੇ 4 ਤੇ 5। ਸੂਟ ਬਾਜ਼ਾਰ 'ਚ ਮਿਲਦਾ 1095, ਅਸੀਂ ਤੁਹਾਨੂੰ ਦੇਵਾਂਗੇ 495 ਜੀ।
ਭਾਜੀ, ਇੱਕ ਮਿੰਟ ਯਾਰ।